ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹਿਲੇ ਸੂਏ ਕਾਲੇ ਰੰਗ ਦੀ ਉੱਚੇ ਲੰਮੇ ਕੱਦ ਵਾਲੀ ਆਪਾਂ ਵਹਿੜ ਲੈ ਕੇ ਆਏ ਆਂਗੇ। ਵਹਿੜ ਤੁਸੀਂ ਵੇਖੋਗੇ, ਪੱਚੀ ਤਰੀਕ ਨੂੰ ਇਹ ਸੂਈ ਹੈਗੀ। ਇਸ ਟਾਈਮ ਆਰਡਰ ਪੂਰੇ ਐ ਲੇਵੇ ਪਿੱਛੇਦਾਰ, ਕੱਢਵੇਂਦਾਰ, ਪੂਰੀ ਫੁੱਲ ਥਣਾਂ ਦਾ, ਚਾਰਾਂ ਦਾ ਪੀੜ੍ਹੀ ਦੇ ਪਾਵੇ ਵਰਗਾ ਗੈਪ, ਪੂਰੇ ਮੁੱਠੀ ਵਾਲਾ ਗੁੱਲੇ ਵਾਲਾ ਥਣ, ਜਿਹਦੇ ਦੁੱਧ ਦੀ ਘੱਟੋ ਘੱਟ ਵੀ ਸੋਲਾਂ ਲੀਟਰ ਇਸ ਟਾਈਮ ਬੌਲਾ ਹਾਜ਼ਰ ਆਗਾ। ਕੋਈ ਵੀਰ ਭਾਈ ਤੋਰ ਸਕਦਾ। ਵੇਖੋ ਜੇਰ ਪੈ ਗਈ, ਜੇਰ ਵੀ ਬਿਲਕੁਲ ਕਲੀਅਰ ਹੈ ਇਹਦੀ। ਤੇ ਇਹਦੇ ਮਗਰ ਜੇ ਆਪਾਂ ਗੱਲ ਕਰੀਏ ਤਾਂ ਇਹਦੇ ਮਗਰ ਆਗਾ ਬੱਛਾ। ਤੇ ਹੁਣ ਤੁਸੀਂ ਇਸ ਇਹੋ ਜਿਹੀਆਂ ਗਾਵਾਂ ਨਵੀਆਂ ਨਵੀਆਂ ਚੰਗੀਆਂ ਗਾਈਆਂ ਲੈਣ ਵਾਸਤੇ, ਮੇਰਾ ਨਾਂ Gurlabh Singh ਆ, ਨੰਬਰ ਸਕਰੀਨ 'ਤੇ ਚੱਲ ਰਿਹਾ ਹੈਗਾ। ਜੇ ਆਪਾਂ ਇਹ ਗਾਂ ਗੱਲ ਖੜੀ ਦੀ ਗੱਲ ਕਰੀਏ, ਖੜੀ ਹੈਗੀ ਘੁੱਦੇ ਖੜੀ ਹੈਗੀ। ਜਿਸ ਵੀਰ ਭਾਈ ਨੇ ਲੈਣੀ ਹੋਵੇ ਮੇਰੇ ਇਸ ਨੰਬਰ 'ਤੇ ਸੰਪਰਕ ਕਰਕੇ ਇਹ ਗਾਂ ਨਵੀਂ ਪ੍ਰਾਪਤ ਕਰ ਸਕਦਾ। ਮਗਰ ਆ ਵੇਖੋ ਸਕਰੀਨ 'ਤੇ ਆ ਗਿਆ ਬੱਚਾ। ਅਸੀਂ ਇਵੇਂ ਜਿਵੇਂ ਹੀ ਗਾਂ ਗਾਂ ਹੋਰ ਨਵੀਆਂ ਨਵੀਆਂ ਲੈ ਕੇ ਆਵਾਂਗੇ ਡੇਅਰੀ ਫਾਰਮਾਂ ਵਾਸਤੇ, ਜਾਂ ਕਿਸੇ ਵੀਰ ਭਾਈ ਨੇ ਘਰੇ ਰੱਖਣੀ ਆ ਤਾਂ ਮੇਰੇ ਨੰਬਰ 'ਤੇ ਸੰਪਰਕ ਕਰਕੇ ਲੈ ਸਕਦਾ ਹੈਗਾ।